ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
ਗੁਰੂ ਸਿੱਖ ਸੇਵਾ ਸੁਸਾਇਟੀ ਵੱਲੋਂ ਕ੍ਰਿਸ਼ਨਾ ਮੰਦਰ ਧਰਮਪੁਰਾ ਮੱਲਾ ਕਾਦੀਆਂ ਖੂਨ ਟੈਸਟ ਕਰਨ ਵਾਸਤੇ ਲਬੋਟਰੀ ਖੋਲ੍ਹੀ ਗਈ ਹੈ। ਬੀਜੇਪੀ ਪਾਰਟੀ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਗਿੱਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਹਨਾਂ ਦੇ ਨਾਲ ਡਾਕਟਰ ਅਜੇ ਸਾਬੜਾ, ਡਾਕਟਰ ਪ੍ਰਦੀਪ ਕੁਮਾਰ, ਨਨਕਾਣੀ ਮਿਸ਼ਨ ਵੱਲੋਂ ਸ਼ੀਤਲ ਸਿੰਘ, ਰਾਜਾ ਸ਼ਰਮਾ। ਇਸ ਮੌਕੇ ਡਾਕਟਰ ਅਜੇ ਸਾਬੜਾ ਨੇ ਦੱਸਿਆ, ਇਸ ਲੈਬੋਰਟਰੀ ਕਾਦੀਆਂ ਤੇ ਬਹੁਤ ਜ਼ਿਆਦਾ ਰੇਟ ਘੱਟ ਹੋਏਗਾ, ਕੁਆਲਿਟੀ ਵੀ ਵਧੀਆ ਹੋਏਗੀ।
ਇੱਥੇ ਆਏ ਆ।
ਠੀਕ ਹੈ, ਛਾਬੜਾ ਸਾਹਿਬ, ਛਾਬੜਾ ਸਾਹਿਬ।
ਤੁਹਾਡੇ ਬੱਚੇ ਆ ਤੇ ਤੁਹਾਡੇ ਆਸਰੇ ਨਾਲ ਕਾਰਜ ਸ਼ੁਰੂ ਕਰਤਾ। ਬਹੁਤ ਸਾਰੇ ਪਤਵੰਤੇ ਸੱਜਣ ਇੱਥੇ ਆ ਗਏ ਹਨ, ਆਸ਼ੀਰਵਾਦ ਦੇਣ ਵਾਸਤੇ। ਬੱਚੇ ਨੂੰ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਦੇਣੀਆਂ, ਸੋਹਣੇ ਅਕਾਲ ਪਾਤਸ਼ਾਹ ਨੇ ਸੁੱਖ ਸਾਰੀ ਦੁਨੀਆ ਤੇ ਪਾ ਦੇਣਾ, ਸਾਰਿਆਂ ਦੀ ਝੋਲੀ ਤੇ ਫੇਰ ਵੀ ਮਾਰ ਕੇ ਰੱਖਣੀ।
ਆ ਜਾ,
ਆ ਜਾ। ਹਾਂਜੀ ਭਾਈ।
ਗੁਰਸਿੱਖ ਚੈਰੀਟੇਬਲ ਸੁਸਾਇਟੀ ਵੱਲੋਂ ਡਾਕਟਰ ਪ੍ਰਦੀਪ ਜੀ ਦੀ ਰਹਿਨੁਮਾਈ ਦੇ ਵਿੱਚ, ਡਾਕਟਰ ਛਾਬੜਾ ਔਰ ਬਾਕੀ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਸ਼੍ਰੀ ਕ੍ਰਿਸ਼ਨ ਮੰਦਿਰ ਵਿਖੇ ਚੈਰੀਟੇਬਲ ਲੈਬੋਰਟਰੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਨਾਲ ਲੋੜਵੰਦਾਂ ਦੀ ਸਹੀ ਕੀਮਤ ਦੇ ਉੱਤੇ ਘੱਟ ਤੋਂ ਘੱਟ ਜਿਹੜੀ ਲਾਗਤ ਹੈਗੀ ਹੈ, ਘੱਟ ਤੋਂ ਘੱਟ ਪੈਸਾ ਖਰਚ ਕੇ ਉਹਨਾਂ ਦੇ ਜ਼ਰੂਰੀ ਜਿਹੜੇ ਮੈਡੀਕਲ ਟੈਸਟ ਨੇ, ਉਹ ਰੂਟੀਨ ਦੇ ਵਿੱਚ ਕੀਤੇ ਜਾਇਆ ਕਰਨਗੇ। ਸੇਵਾ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਹੈ ਤੇ ਸੇਵਾ ਦੇ ਨਾਲ ਅਗਰ ਸਿਮਰਨ ਦਾ ਸਾਥ ਮਿਲ ਜੇ ਤੇ ਫਿਰ ਬੰਦੇ 'ਚ ਹਉਮੈ ਨਹੀਂ ਆਉਂਦਾ, ਅਹੰਕਾਰ ਨਹੀਂ ਆਉਂਦਾ। ਸੋ ਮੈਂ ਵੇਖਿਆ ਡਾਕਟਰ ਪ੍ਰਦੀਪ ਜੀ ਨੂੰ, ਪਹਿਲਾਂ ਵੀ ਇਹਨਾਂ ਨੇ ਮੈਡੀਕਲ ਕੈਂਪ ਲਗਾਏ ਨੇ, ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਬਹੁਤ ਅੱਛੀ ਇਹਨਾਂ ਦੀ ਸੋਚ ਹੈ, ਬੜੀ ਅੱਛੀ ਟੀਮ ਹੈ ਔਰ ਸਾਰੇ ਸਮਾਜ ਦਾ ਇਹ ਫਰਜ਼ ਬਣਦਾ ਹੈ ਕਿ ਜਦੋਂ ਵੀ ਕੋਈ ਵਿਅਕਤੀਗਤ ਤੌਰ ਤੇ ਇਹੋ ਜਿਹਾ ਕੋਈ ਉਪਰਾਲਾ ਕਰੇ ਤੇ ਸਾਰੇ ਜਣੇ ਮਦਦ ਕਰਨ। ਜਿਹੜਾ ਸਮੂਹਿਕ ਪ੍ਰਯਾਸ, ਜਿਹੜਾ ਵਿਅਕਤੀਗਤ ਪ੍ਰਯਾਸ ਤੋਂ ਹੀ ਜਿਹੜਾ ਸਮੂਹਿਕ ਸਾਂਝਾ ਜਿਹੜੀ ਕੋਸ਼ਿਸ਼ ਹੁੰਦੀ ਹੈ, ਉਹਦੇ ਨਾਲ ਹੀ ਬਦਲਾਅ ਆ ਸਕਦਾ ਹੈਗਾ। ਸੋ ਜੋਤ ਡਾਕਟਰ ਪ੍ਰਦੀਪ ਜੀ ਨੇ ਜਗਾਈ ਹੈ, ਕੋਸ਼ਿਸ਼ ਇਹਨਾਂ ਨੇ ਕੀਤੀ ਹੈ, ਬੜਾ ਅੱਛਾ ਉਪਰਾਲਾ ਹੈ। ਸਾਰੇ ਪਤਵੰਤਿਆਂ ਦਾ, ਸਾਰੇ ਜ਼ਿੰਮੇਦਾਰ ਸ਼ਹਿਰੀਆਂ ਦਾ ਇਹ ਫਰਜ਼ ਬਣਦਾ ਕਿ ਇਹਨਾਂ ਨੂੰ ਸਹਿਯੋਗ ਦਿੱਤਾ ਜਾਏ ਤਾਂ ਕਿ ਵੱਧ ਤੋਂ ਵੱਧ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਲੈਬੋਰਟਰੀਜ਼ ਦੇ ਵਧੇ ਹੋਏ ਦਰ ਹਰ ਥਾਂ ਤੇ ਪੇ ਨਹੀਂ ਕਰ ਸਕਦੇ। ਇਹਨਾਂ ਨੂੰ ਸਹਿਯੋਗ ਮਿਲੇਗਾ, ਇਹ ਵੱਧ ਸੇਵਾ ਕਰਨਗੇ ਤੇ ਸਹੀ ਰੇਟਾਂ ਦੇ ਉੱਤੇ ਸਹੀ ਕੀਮਤ ਦੇ ਨਾਲ ਅਗਰ ਲੋੜਵੰਦਾਂ ਦੇ ਟੈਸਟ ਹੋ ਜਾਣਗੇ ਤੇ ਬਿਮਾਰੀਆਂ ਤੋਂ ਵੀ ਬਚਾਅ ਹੋਏਗਾ, ਪਰਿਵਾਰਾਂ ਦੇ ਪਰਿਵਾਰ ਬਚੇ ਰਹਿਣਗੇ ਔਰ ਸਿਹਤ ਅਗਰ ਸਹੀ ਹੈਗੀ ਹੈ ਤੇ ਸਭ ਕੁਝ ਸਹੀ ਹੈਗਾ ਮੈਂ ਸਮਝਦਾ। ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਡਾਕਟਰ ਪ੍ਰਦੀਪ ਜੀ ਨੂੰ ਇਸ ਉਪਰਾਲੇ ਲਈ, ਜਿਹੜੇ ਸਾਰੇ ਪਤਵੰਤੇ ਇੱਥੇ ਆਏ ਆ। ਰੱਬ ਦਾ ਨਾਮ ਲੈ ਕੇ ਅੱਜ ਇਹ ਕਾਰਜ ਦੀ ਸ਼ੁਰੂਆਤ ਕੀਤੀ ਗਈ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਰਲ ਕੇ ਇੱਕ ਵਾਰ ਫੇਰ ਤੋਂ ਅਪੀਲ ਹੈ ਕਿ ਆਪਾਂ ਇਹ ਚੰਗੇ ਕੰਮਾਂ ਵਿੱਚ ਸਹਿਯੋਗ ਦਈਏ ਤਾਂ ਜੋ ਸਮਾਜ ਦਾ ਸਾਂਝੇ ਤੌਰ ਤੇ ਵਿਕਾਸ ਹੋ ਸਕੇ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।
ਸਿੱਖ ਸੁਸਾਇਟੀ ਵੱਲੋਂ ਸ਼੍ਰੀ ਕ੍ਰਿਸ਼ਨਾ ਮੰਦਿਰ ਦੇ ਵਿੱਚ ਇੱਕ ਲੈਬੋਰਟਰੀ ਖੋਲ੍ਹੀ ਗਈ ਹੈ, ਜਿਹੜੀ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਟੈਸਟ ਕਰੇਗੀ। ਵਾਜਬ ਰੇਟਾਂ 'ਤੇ ਜੋ ਲਾਗਤ ਆਉਂਦੀ ਹੈ ਉਹਨਾਂ ਦੀ, ਉਸ ਰੇਟਾਂ ਦੇ ਵਿੱਚ ਉਹ ਟੈਸਟ ਕਰਨਗੇ, ਜੋ ਬੜਾ ਵਧੀਆ ਉਪਰਾਲਾ ਹੈ। ਅੱਜ ਉਹਦਾ ਉਦਘਾਟਨ ਕੀਤਾ ਗਿਆ ਹੈ। ਗੁਰਦਾਸਪੁਰ ਤੋਂ ਪੂਰਬ ਜ਼ਿਲ੍ਹਾ ਪ੍ਰਧਾਨ ਸਰਦਾਰ ਪਰਮਿੰਦਰ ਸਿੰਘ ਜੀ ਗਿੱਲ ਦੇ ਦੁਆਰਾ ਉਦਘਾਟਨ ਕੀਤਾ ਗਿਆ ਹੈ। ਇਹ ਸੁਸਾਇਟੀ ਬੜਾ ਵਧੀਆ ਕੰਮ ਕਰ ਰਹੀ ਹੈ ਗੁਰਸਿੱਖ। ਇਹ ਪਿੱਛੇ ਜਿਹੇ ਇਹਨਾਂ ਨੇ ਪੌਦੇ ਵੀ ਲਵਾਏ ਆ ਸ਼ਹਿਰ ਦੇ ਵਿੱਚ ਪਰਿਆਵਰਨ ਨੂੰ ਬਚਾਉਣ ਵਾਸਤੇ, ਜੋ ਅੱਜ ਲੋੜ ਹੈ ਸਾਨੂੰ ਸਵੱਛ ਸਾਹ ਲੈਣ ਵਾਸਤੇ, ਸਵੱਛ ਵਾਤਾਵਰਨ ਵਾਸਤੇ, ਕਿ ਸਾਡੇ ਇੱਥੇ ਜਿਹੜੇ ਪੌਦੇ ਆ, ਵ੍ਰਿਕਸ਼ ਨੇ, ਉਹਨਾਂ ਦੀ ਕਟਾਈ ਜ਼ਿਆਦਾ ਹੋ ਗਈ ਹੈ, ਜਿਹੜੀ ਗਰਮੀ ਹੈ ਵਧਣ ਡਈ ਹੈ। ਹੁਣ ਦੁਬਈ ਹੈ, ਦੁਬਈ ਦਾ ਟੈਂਪਰੇਚਰ 50 ਹੁੰਦਾ ਸੀ, ਅੱਜ ਉਹਨਾਂ ਨੇ ਦੁਬਈ ਗ੍ਰੀਨ ਕਰ ਲਿਆ। ਉੱਥੇ ਪੌਦੇ ਲਗਾਏ ਆ, ਵ੍ਰਿਕਸ਼ ਲਾਏ ਆ। ਅੱਜ ਉੱਥੇ ਵੀ ਮੀਂਹ ਪੈਣ ਲੱਗ ਪਿਆ ਜਿੱਥੇ ਕਦੀ ਮੀਂਹ ਨਹੀਂ ਪੈਂਦਾ ਹੁੰਦਾ। ਤੇ ਜਿਹੜੀ ਅੱਜ ਲੈਬੋਰਟਰੀ ਖੋਲ੍ਹੀ ਗਈ ਹੈ ਗੁਰਸਿੱਖ ਸੁਸਾਇਟੀ ਵੱਲੋਂ, ਉਹਨਾਂ ਦੇ ਪ੍ਰਧਾਨ ਪ੍ਰਦੀਪ ਕੁਮਾਰ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਇਹੋ ਜਿਹੇ ਇੱਕ ਸਮਾਜ ਸੇਵੀ ਕੰਮ ਕਰਨ ਡਏ ਨੇ ਤੇ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਉਹ ਸਮਾਜ ਦੀ ਸੇਵਾ ਕਰਦੇ ਰਹਿਣ। ਜੈ ਭਾਰਤ।